ਇੱਕ ਡਾਈਵਰ ਦੀ ਨਜ਼ਰ ਸਮੁੰਦਰ ਦੀ ਤਲੀ ਤੇ ਮੌਜੂਦ ਇੱਕ ਅਜੀਬ ਜਿਹੀ ਚੀਜ਼ ਤੇ ਪੈਂਦੀ ਹੈ। ਉਸ ਦੇ ਆਸ-ਪਾਸ ਦਾ ਪਾਣੀ ਉੱਬਲ ਰਿਹਾ ਸੀ, ਮੰਨੋ ਇਸ ਦੇ ਅੰਦਰ ਕੁਝ ਨਾ ਕੁਝ ਮੱਚ ਰਿਹਾ ਹੋਵੇ। ਜਦੋਂ ਹੀ ਉਹ ਡਾਈਵਰ ਇਸ ਦੇ ਥੋੜਾ ਹੋਰ ਨਜ਼ਦੀਕ ਪਹੁੰਚਿਆ ਤਾਂ ਇਸ ਉੱਪਰ ਲਿਖੇ ਦੋ ਸ਼ਬਦਾਂ ਮਾਰਕ ਚਾਰ ਪੜ੍ਹ ਕੇ ਉਹ ਘਬਰਾ ਗਿਆ, ਕਿਉਂਕਿ ਇਹ ਨਾਮ ਸੀ ਉੱਨੀ ਸੌ ਪੰਜਾਹ ਚ ਅਮਰੀਕਾ ਦੇ ਅੰਦਰ ਬਣੇ ਸਭ ਤੋਂ ਵੱਡੇ ਪਰਮਾਣੂ ਬੰਬ ਦਾ। ਪਰ ਹੁਣ ਸਵਾਲ ਸੀ ਕਿ ਇੰਨਾ ਖਤਰਨਾਕ ਪਰਮਾਣੂ ਬੰਬ ਸਮੁੰਦਰ ਦੀ ਗਹਿਰਾਈ 'ਚ ਕੀ ਕਰ ਰਿਹਾ ਸੀ ਤੇ ਅਮਰੀਕਾ ਨੇ ਇੱਥੇ ਇਸ ਨੂੰ ਕਿਉਂ ਛੱਡਤਾ? ਇਸ ਅੰਦਰੋਂ ਨਿਕਲਦੀ ਰੇਡੀਏਸ਼ਨ ਹੀਟ ਜੋ ਪਾਣੀ ਨੂੰ ਉਬਾਲ ਰਹੀ ਸੀ, ਉਹ ਇਸ ਗੱਲ ਦਾ ਪੱਕਾ ਸਬੂਤ ਸੀ ਕਿ ਇਹ ਮਾਰਕ ਚਾਰ neuclear bomb ਹੀ ਆ। ਚੌਦਾਂ ਫਰਵਰੀ ਉੱਨੀ ਸੌ ਪੰਜਾਹ, ਅੱਧੀ ਰਾਤ ਦਾ ਸਮਾਂ, ਅਮਰੀਕਾ ਦੇ ਅਸਮਾਨ ਦੇ ਵਿੱਚ ਇੱਕ ਤੇਜ਼ ਬਲਾਸਟ ਹੁੰਦਾ। ਕਈ ਕਿਲੋਮੀਟਰ ਤੱਕ ਇਸ ਦੀ ਆਵਾਜ਼ ਸੁਣਾਈ ਦਿੰਦੀ ਆ ਤੇ ਅਸਮਾਨ ਦੇ ਵਿੱਚ ਲੋਕਾਂ ਨੂੰ ਇੱਕ ਅਜੀਬ ਮਸ਼ਰੂਮ ਕਲਾਊਡ ਵੀ ਦਿਖਾਈ ਦਿੰਦਾ। ਇਹ ਕੋਈ ਮਾਮੂਲੀ ਵਿਸਫੋਟ ਨਹੀਂ ਸੀ, ਬਲਕਿ ਨਿਊਕਲੀਅਰ ਵਿਸਫੋਟ ਸੀ ਤੇ ਲੋਕਾਂ ਦੇ ਘਰ ਤੱਕ ਹਿੱਲਣ ਲੱਗ ਜਾਂਦੇ ਨੇ। ਪਰ ਇਹ ਹੋਇਆ ਕਿਵੇਂ? ਚੌਦਾਂ ਫਰਵਰੀ ਉੱਨੀ ਸੌ ਪੰਜਾਹ, ਅਲਾਸਕਾ ਦੇ ਲਿਏਸਨ ਏਅਰ ਫੋਰਸ ਬੇਸ ਦਾ ਤਾਪਮਾਨ ਮਾਈਨਸ ਚੌਦਾਂ ਡਿਗਰੀ ਤੱਕ ਡਿੱਗ ਚੁੱਕਿਆ ਸੀ ਤੇ ਇੱਥੇ ਹੀ ਕਨਵਰ B thirty six B Peacemaker, ਦੁਨੀਆ ਦਾ ਉਸ ਸਮੇਂ ਦਾ ਸਭ ਤੋਂ ਵੱਡਾ ਬੌਂਬਰ ਏਅਰਕ੍ਰਾਫਟ, ਉਡਾਨ ਭਰਦਾ ਤੇ ਕੈਨੇਡਾ ਤੇ ਅਮਰੀਕਾ ਦੀ ਸੀਮਾ ਤੇ ਉੱਡ ਰਿਹਾ ਸੀ। ਇਸ ਦੇ ਵਿੱਚ ਸਤਾਰਾਂ ਕ੍ਰਿਊ ਮੈਂਬਰਸ ਤੇ ਇੱਕ ਖਤਰਨਾਕ neuclear bomb ਮਾਰਕ ਚਾਰ ਵੀ ਮੌਜੂਦ ਸੀ, ਜੋ ਕਿ ਹੀਰੋਸ਼ੀਮਾ ਤੇ ਸੁੱਟੇ ਬੰਬ ਤੋਂ ਕਈ ਗੁਣਾ ਜ਼ਿਆਦਾ ਤਾਕਤਵਰ ਸੀ ਤੇ ਇਸ ਦਾ ਪ੍ਰਭਾਵ ਸੁੱਟੇ ਜਾਣ ਵਾਲੀ ਜਗ੍ਹਾ ਤੋਂ ਬਿਆਲੀ ਕਿਲੋਮੀਟਰ ਤੱਕ ਦੇ ਰੇਡੀਅਸ ਤੱਕ ਹੋ ਸਕਦਾ ਸੀ ਤੇ ਰੇਡੀਓ ਐਕਟਿਵ ਐਲੀਮੈਂਟਸ ਜਾਂ ਕਣ ਜਿਹੜੇ ਉਹ ਇੱਕ ਹਜ਼ਾਰ ਕਿਲੋਮੀਟਰ ਤੱਕ ਫੈਲ ਸਕਦੇ ਸੀ। ਇਹੀ ਨਹੀਂ, ਇਸ ਪਲੇਨ 'ਚ ਪੰਜ ਹਜ਼ਾਰ ਕਿਲੋ T N T ਤੇ ਰੇਡੀਓ ਐਕਟਿਵ ਨੈਚੁਰਲ ਯੂਰੇਨੀਅਮ ਵੀ ਮੌਜੂਦ ਸੀ। ਇਸ ਪਲੇਨ ਦਾ ਮੇਨ ਮਕਸਦ ਸੀ ਸੀਰੀਅਸ ਸਿਚੁਏਸ਼ਨ ਦੇ ਵਿੱਚ ਇਸ ਬੰਬ ਨੂੰ ਸੇਫਲੀ ਕੈਰੀ ਕਰਨਾ ਬਿਨਾਂ ਕਿਸੇ ਐਕਚੁਅਲ ਬਲਾਸਟ ਦੇ। ਇਸ ਪਲੇਨ ਨੇ ਅਲਾਸਕਾ ਤੋਂ ਉਡਾਨ ਭਰ ਕੇ ਬ੍ਰਿਟਿਸ਼ ਕੋਲੰਬੀਆ ਦੇ ਉੱਪਰੋਂ ਉੱਡਦਾ ਤੇ ਇਸ ਦੇ ਦੁਆਰਾ ਉੱਥੋਂ ਟੈਕਸਸ ਦੇ ਕੈਸਵੈਲ ਏਅਰ ਫੋਰਸ ਬੇਸ ਤੱਕ ਜਾਣਾ ਸੀ। ਪਰ ਇਸ ਦੀ ਉਡਾਨ ਤੋਂ ਠੀਕ ਸੱਤ ਘੰਟੇ ਬਾਅਦ ਸਭ ਕੁਝ ਬਦਲ ਗਿਆ। ਉੜਦੇ ਹੋਏ ਇਸ ਪਲੇਨ ਦੇ ਤਿੰਨ ਇੰਜਨ ਅਚਾਨਕ ਹੀ ਬੰਦ ਹੋ ਜਾਂਦੇ ਨੇ ਤੇ ਚੌਥੇ ਦੇ ਵਿੱਚ ਵੀ ਅੱਗ ਲੱਗ ਜਾਂਦੀ ਹੈ। ਹੁਣ ਇਹ ਖੁਦ ਇੱਕ ਉੜਦਾ ਹੋਇਆ ਟਾਈਮ ਬੰਬ ਬਣ ਚੁੱਕਿਆ ਸੀ। ਇਸ ਤੋਂ ਬਾਅਦ ਇਸ ਦੇ ਕ੍ਰਿਊ ਦੇ ਦੁਆਰਾ ਇੱਕ ਕਰਕੇ ਇਸ ਦੇ ਵਿੱਚੋਂ ਪੈਰਾਸ਼ੂਟ ਦੇ ਨਾਲ ਉਤਰਨਾ ਸ਼ੁਰੂ ਕਰ ਦਿੱਤਾ ਜਾਂਦਾ। ਇਸ ਹਾਦਸੇ ਦੀ ਖਬਰ ਮਿਲੀ ਤਾਂ ਬਾਰਾਂ ਕ੍ਰਿਊ ਮੈਂਬਰਸ ਨੂੰ ਆਪਰੇਸ਼ਨ ਬ੍ਰਿਕਸ ਦੇ ਜ਼ਰੀਏ ਬਚਾ ਲਿਆ ਗਿਆ। ਇਹਨਾਂ ਦੇ ਵਿੱਚੋਂ ਪੰਜ ਲੋਕ ਕਦੇ ਵੀ ਨਹੀਂ ਮਿਲੇ। ਇਹਨਾਂ ਚੋਂ ਸਭ ਤੋਂ ਅਹਿਮ ਸੀ ਕੈਪਟਨ ਥਿਓਡੋਰ ਸ਼ੇਅਰ, ਜੋ ਕਿ ਇਸ ਬੰਬ ਦੀ ਦੇਖ ਰੇਖ ਦੇ ਲਈ ਜ਼ਿੰਮੇਵਾਰ ਸੀ। ਤਾਂ ਉਸ ਤੋਂ ਬਾਅਦ ਕਾਕਪਿਟ ਦੇ ਵਿੱਚੋਂ ਇੱਕ ਕਮਾਂਡ ਆਉਂਦੀ ਹੈ ਕਿ ਬੰਬ ਨੂੰ ਸਮੁੰਦਰ ਦੇ ਵਿੱਚ ਸੁੱਟ ਦਿੱਤਾ ਜਾਵੇ। ਇਸ ਬੰਬ ਨੂੰ ਪੈਸੀਫਿਕ ਓਸ਼ੀਅਨ ਦੀ ਇੱਕ ਅਣਜਾਣ ਲੋਕੇਸ਼ਨ ਦੇ ਉੱਤੇ ਸੁੱਟ ਦਿੱਤਾ ਜਾਂਦਾ ਤੇ ਇਹ ਬੰਬ ਡੁੱਬ ਜਾਂਦਾ। ਤੇ ਜੇਕਰ ਇਹ ਬੰਬ ਉਸ ਵਕਤ ਜਦੋਂ ਇਸ ਨੂੰ ਸੁੱਟਿਆ ਗਿਆ ਉਸ ਵਕਤ ਫਟ ਜਾਂਦਾ ਤਾਂ ਇਹ ਕੈਨੇਡਾ ਦਾ ਬਹੁਤ ਵੱਡਾ ਹਿੱਸਾ ਇਹਦੀ ਚਪੇਟ ਦੇ ਵਿੱਚ ਆ ਜਾਣਾ ਸੀ। ਇੱਥੋਂ ਤੱਕ ਕਿ ਕਾਫੀ ਵੱਡੀ ਸੁਨਾਮੀ ਵੀ ਉੱਠਦੀ, ਜੋ ਕਿ ਕੈਨੇਡਾ ਦੇ ਕਾਫੀ ਵੱਡੇ ਹਿੱਸੇ ਨੂੰ ਡੁਬਾ ਸਕਦੀ ਸੀ, ਪਰ ਅਜਿਹਾ ਕੁਝ ਵੀ ਨਹੀਂ ਹੋਇਆ ਤੇ ਇਸੇ ਬੰਬ ਦੇ ਨਾਲ B thirty six B plane ਵੀ ਸਮੁੰਦਰ ਦੀ ਗਹਿਰਾਈ ਦੇ ਵਿੱਚ ਡੁੱਬ ਜਾਂਦਾ। ਪਰ ਇੱਥੇ ਕਈ ਲੋਕਾਂ ਦੇ ਦੁਆਰਾ ਇਹ ਗੱਲ ਕਹੀ ਗਈ ਕਿ ਉਹਨਾਂ ਨੇ ਅਸਮਾਨ ਦੇ ਵਿੱਚ ਇੱਕ ਬਹੁਤ ਵੱਡਾ ਮਸ਼ਰੂਮ ਕਲਾਊਡ ਦੇਖਿਆ ਸੀ ਤੇ ਉਹਨਾਂ ਦੇ ਘਰ ਵੀ ਹਿੱਲਣ ਲੱਗ ਗਏ ਸੀ। ਹੁਣ ਅਮਰੀਕਾ ਤੇ ਕੈਨੇਡਾ ਦੋਨਾਂ ਨੇ ਮੰਨ ਲਿਆ ਸੀ ਕਿ B thirty six ਤੇ ਮਾਰਕ ਚਾਰ ਦੋਨੋਂ ਹੀ ਪੈਸੀਫਿਕ ਓਸ਼ੀਅਨ ਦੇ ਵਿੱਚ ਡੁੱਬ ਚੁੱਕੇ ਨੇ ਕਿਸੇ ਅਨਨੋਨ ਲੋਕੇਸ਼ਨ ਦੇ ਉੱਤੇ। ਪਰ ਫਿਰ ਉੱਨੀ ਸੌ ਤਰਵੰਜਾ ਚ ਬ੍ਰਿਟਿਸ਼ ਕੋਲੰਬੀਆ ਦੇ ਇੱਕ ਇਲਾਕੇ ਦੇ ਵਿੱਚ ਰਾਇਲ ਕੈਨੇਡੀਅਨ ਏਅਰ ਫੋਰਸ ਦੀ ਟੀਮ ਸਿਵਲ ਪਲੇਨ ਦੀ ਤਲਾਸ਼ ਦੇ ਵਿੱਚ ਨਿਕਲਦੀ ਹੈ, ਉਸੇ ਵਕਤ ਹੀ ਉਹਨਾਂ ਨੂੰ ਮਾਊਂਟ ਕੋਲਗੇਟ ਦੀ ਬਰਫੀਲੀ ਚੋਟੀ ਦੇ ਉੱਤੇ ਕੁਝ ਚਮਕਦਾ ਹੋਇਆ ਨਜ਼ਰ ਆਉਂਦਾ ਤੇ ਇਹੀ ਪਲੇਨ ਸੀ B thirty-six B, ਜਿਸ ਨੂੰ ਸਭ ਨੇ ਤਿੰਨ ਸਾਲ ਪਹਿਲਾਂ ਪੈਸੀਫਿਕ ਓਸ਼ੀਅਨ ਦੇ ਵਿੱਚ ਡੁੱਬਿਆ ਹੋਇਆ ਮੰਨ ਲਿਆ ਸੀ। ਹੁਣ ਇੱਥੇ ਇੱਕ ਵੱਡੀ ਪ੍ਰੋਬਲਮ ਸੀ ਕਿ ਪਲੇਨ ਨੂੰ ਸਾਊਥ ਵੈਸਟ ਭੇਜਿਆ ਗਿਆ ਸੀ, ਪਰ ਇਹ ਮਿਲਦਾ ਨਾਰਥ ਈਸਟ ਕੈਨੇਡਾ ਦੇ ਵਿੱਚ ਆ। ਤਾਂ ਕੀ ਅਮਰੀਕਾ ਕੈਨੇਡੀਅਨ ਸਰਕਾਰ ਤੋਂ ਵੀ, ਦੁਨੀਆ ਤੋਂ ਵੀ ਕੁਝ ਛੁਪਾ ਰਿਹਾ ਸੀ? ਕਿਉਂਕਿ ਉੱਨੀ ਸੌ ਚੁਰੰਜਾ ਦੇ ਵਿੱਚ ਜਦੋਂ ਅਮਰੀਕਾ ਦੀ ਇੱਕ ਟੀਮ ਇਸ ਕ੍ਰੈਸ਼ ਸਾਈਟ ਦੇ ਉੱਤੇ ਪਹੁੰਚੀ, ਤੇ ਜਦੋਂ ਟੀਮ ਉੱਥੇ ਪਹੁੰਚਦੀ ਹੈ ਜਿੱਥੇ ਮਾਊਂਟ ਕੋਲੋਗੇਟ ਦੀ ਟੌਪ ਦੇ ਉੱਤੇ ਪਲੇਨ ਦੀ ਟੁੱਟੀ ਹੋਈ ਬੋਡੀ ਪਈ ਹੋਈ ਸੀ, ਇਹ ਕੋਈ ਰੈਂਡਮ ਕ੍ਰੈਸ਼ ਵਰਗਾ ਬਿਲਕੁਲ ਨਹੀਂ ਸੀ ਲੱਗ ਰਿਹਾ। ਇਵੇਂ ਲੱਗ ਰਿਹਾ ਸੀ ਜਿਵੇਂ ਪਲੇਨ ਨੇ ਜਾਣ ਬੁੱਝ ਕੇ ਇੱਥੇ ਕੰਟਰੋਲਡ ਲੈਂਡਿੰਗ ਕੀਤੀ ਹੋਵੇ। ਇੱਥੇ ਤੁਹਾਨੂੰ ਦੱਸ ਦਈਏ ਕਿ ਉੱਨੀ ਸੌ ਤਰੇਹਠ ਦੇ ਦਸ਼ਕ ਤੱਕ ਕੈਨੇਡਾ ਦੇ ਕੋਲ ਇਹ ਅਧਿਕਾਰ ਵੀ ਨਹੀਂ ਸੀ ਕਿ ਜੇਕਰ ਕੋਈ ਫੋਰਨ ਨਿਊਕਲੀਅਰ ਡਿਵਾਈਸ ਉਹਨਾਂ ਦੇ ਇਲਾਕੇ ਦੇ ਵਿੱਚ ਡਿੱਗ ਪਏ ਤਾਂ ਉਹ ਉਸ ਦੀ ਇਨਵੈਸਟੀਗੇਸ਼ਨ ਤੱਕ ਕਰ ਸਕਣ। ਇਸ ਤੋਂ ਬਾਅਦ ਅਮਰੀਕਾ ਦੀ ਸਰਚਿੰਗ ਟੀਮ ਦੇ ਵੱਲੋਂ ਉੱਥੇ ਸਭ ਇਕਵਿਪਮੈਂਟ ਇਕੱਠੇ ਕੀਤੇ ਜਾਂਦੇ ਨੇ ਤੇ ਨਾਲ ਹੀ ਸਾਈਟ ਦਾ ਰੇਡੀਏਸ਼ਨ ਲੈਵਲ ਵੀ ਚੈੱਕ ਕੀਤਾ ਜਾਂਦਾ। ਇਹ ਨਹੀਂ, ਜੋ ਵੀ ਪਾਰਟਸ ਉਸ ਪਲੇਨ ਦੇ ਉੱਥੇ ਮਿਲੇ, ਉਹਨਾਂ ਸਭ ਨੂੰ ਉੱਥੇ ਹੀ ਬੰਬਸ ਦੇ ਨਾਲ ਉਡਾ ਦਿੱਤਾ ਗਿਆ ਤੇ ਜਿਸ ਗਾਈਡ ਦੀ ਮਦਦ ਦੇ ਨਾਲ ਇਹ ਪੂਰੀ ਟੀਮ ਉੱਥੇ ਪਹੁੰਚੀ ਸੀ, ਉਸ ਗਾਈਡ ਤੋਂ ਵੀ ਸੀਕ੍ਰੇਸੀ ਐਗਰੀਮੈਂਟ ਸਾਈਨ ਕਰਵਾਇਆ ਗਿਆ। ਪਰ ਅਜਿਹਾ ਕਿਉਂ ਕੀਤਾ ਗਿਆ? ਕੀ ਅਮਰੀਕਨ government ਕੁਝ ਛੁਪਾਉਣ ਦੀ ਕੋਸ਼ਿਸ਼ ਕਰ ਰਹੀ ਸੀ? ਅਗਲੇ ਚਾਲੀ ਸਾਲ ਤੱਕ ਮਾਊਂਟ ਕੋਲਗੇਟ ਦਾ ਨਾਂ ਵੀ ਕਿਸੇ ਦੇ ਦੁਆਰਾ ਨਹੀਂ ਸੁਣਿਆ ਗਿਆ ਤੇ ਫਿਰ ਉੱਨੀ ਸੌ ਸਤਾਨਵੇਂ ਚ ਇੱਕ ਸਰਵੇਅਰ ਦੇ ਦੁਆਰਾ ਉਸ ਰੈਕੇਜ ਦੀ ਐਗਜ਼ੈਕਟ ਲੋਕੇਸ਼ਨ ਕੈਨੇਡਾ ਸਰਕਾਰ ਨੂੰ ਦਿੱਤੀ ਜਾਂਦੀ ਹੈ ਤੇ ਫਿਰ ਇੱਕ ਟੀਮ ਉੱਥੇ ਗਈ ਤੇ ਰੇਡੀਏਸ਼ਨ ਲੈਵਲ ਟੈਸਟ ਕੀਤਾ ਜਾਂਦਾ। ਇਸ ਤੋਂ ਅਗਲੇ ਸਾਲ ਉੱਥੇ ਹੀ ਇੱਕ ਲੈਡ ਲੇਡ ਕੇਜ ਮਿਲਦੀ ਹੈ, ਜਿਸ ਦੇ ਵਿੱਚ ਪਲੂਟੋਨੀਅਮ ਕੋਰ ਨੂੰ ਰੱਖਿਆ ਜਾਂਦਾ, ਪਰ ਇਹ ਬਿਲਕੁਲ ਖਾਲੀ ਸੀ। ਤੇ ਇੱਥੋਂ ਹੀ ਇੱਕ ਨਵੀਂ ਥਿਉਰੀ ਵੀ ਸਾਹਮਣੇ ਆਉਂਦੀ ਹੈ ਕਿ ਜੇਕਰ ਕੇਜ ਉੱਥੇ ਹੀ ਸੀ ਤਾਂ ਕੀ ਰੇਡੀਓ ਐਕਟਿਵ ਪਲੂਟੋਨੀਅਮ ਕੋਰ ਵੀ ਉੱਥੇ ਹੀ ਮੌਜੂਦ ਸੀ, ਜੋ ਕਿ ਅੱਜ ਵੀ ਉੱਥੇ ਹੀ ਮੌਜੂਦ ਆ। ਤੇ ਇੱਥੋਂ ਹੀ ਇੱਕ ਨਵੀਂ ਥਿਉਰੀ ਹੋਰ ਸਾਹਮਣੇ ਆਉਣ ਲੱਗੀ ਕਿ ਬ੍ਰਿਟਿਸ਼ ਕੋਲੰਬੀਆ ਦੇ ਪੈਟ ਆਈਸਲੈਂਡ ਦੇ ਕੋਲ ਇੱਕ ਡਾਈਵਰ ਨੇ ਇੱਕ ਵੱਡੀ ਸਾਰੀ ਸਿਲੰਡਰੀਕਲ ਸ਼ੇਪਡ ਆਬਜੈਕਟ ਆ ਜਿਹੜਾ ਉਹ ਸਮੁੰਦਰ ਦੇ ਵਿੱਚ ਦੇਖਿਆ। ਦਰਅਸਲ ਇਹ ਉੱਨੀ ਸੌ ਪੰਜਾਹ ਦਾ ਉਹ ਦਸ਼ਕ ਸੀ ਜਦੋਂ ਪੂਰੀ ਦੁਨੀਆ ਦੀਆਂ ਦੋ ਮਹਾਸ਼ਕਤੀਆਂ ਦੇ ਵਿਚਕਾਰ ਚੱਲ ਰਿਹਾ ਸੀ ਇੱਕ ਅਨੋਖਾ ਸਿਵਲ ਵਾਰ, ਜਿਸ ਨੂੰ ਕਿ ਦੇਖਿਆ ਵੀ ਨਹੀਂ ਸੀ ਜਾ ਸਕਦਾ। ਦੋਨਾਂ ਦੇਸ਼ਾਂ ਦੇ ਵਿੱਚ ਨਵੇਂ-ਨਵੇਂ ਨਿਊਕਲੀਅਰ ਵੈਪਨਸ ਬਣਾਏ ਜਾ ਰਹੇ ਸੀ, ਉਹਨਾਂ ਨੂੰ ਅਲੱਗ-ਅਲੱਗ ਜਗ੍ਹਾ ਦੇ ਉੱਤੇ ਟੈਸਟ ਕੀਤਾ ਜਾਂਦਾ ਸੀ। ਇਸੇ ਦੌਰਾਨ ਹੀ ਅਮਰੀਕਨ ਏਅਰ ਫੋਰਸ ਦੇ ਦੁਆਰਾ ਇੱਕ ਨਵਾਂ ਕੋਡ ਯੂਜ਼ ਕਰਨਾ ਸ਼ੁਰੂ ਕੀਤਾ ਗਿਆ ਤੇ ਇਹ ਕੋਡ ਸੀ ਬ੍ਰੋਕਨ ਐਰੋ। ਇਹ ਹਰ ਇੱਕ ਉਸ ਘਟਨਾ ਲਈ ਵਰਤਿਆ ਜਾਂਦਾ ਸੀ ਜਿਸ 'ਚ ਕੋਈ ਵੀ ਨਿਊਕਲੀਅਰ ਵੈਪਨ ਨਾਲ ਰਿਲੇਟਡ ਹਾਦਸਾ ਮੌਜੂਦ ਹੁੰਦਾ ਸੀ। ਮਾਰਕ ਚਾਰ ਦਾ ਇਹ ਇਕਲੌਤਾ ਉਦਾਹਰਨ ਨਹੀਂ ਸੀ, ਬਲਕਿ ਸਿਰਫ ਉੱਨੀ ਸੌ ਪੰਜਾਹ ਦੇ ਵਿੱਚ ਹੀ ਪੰਜ ਅਜਿਹੇ ਹਾਦਸੇ ਹੋਏ ਸੀ ਜਿਨ੍ਹਾਂ ਦੇ ਵਿੱਚ ਮਾਰਕ ਚਾਰ ਬੰਬ ਸ਼ਾਮਲ ਸੀ। ਪਰ ਹਰ ਵਾਰ ਸਰਕਾਰ ਦੇ ਦੁਆਰਾ ਇਹੀ ਕਿਹਾ ਜਾਂਦਾ ਸੀ ਕਿ ਬੰਬ 'ਚ ਨਿਊਕਲੀਅਰ ਕੋਰ ਮੌਜੂਦ ਨਹੀਂ ਸੀ। ਇੱਥੇ ਤੁਹਾਨੂੰ ਪਹਿਲੇ ਦੱਸ ਚੁੱਕਿਆ ਕਿ ਉੱਨੀ ਸੌ ਤਰੇਹਠ ਤੱਕ ਕੈਨੇਡਾ ਦੇ ਕੋਲ ਇਹ ਅਧਿਕਾਰ ਨਹੀਂ ਸੀ ਕਿ ਉਹ ਕਿਸੇ ਵੀ ਰੇਡੀਓ ਐਕਟਿਵ ਡਿਵਾਈਸ ਦੀ ਜਿਹੜੀ ਇਨਵੈਸਟੀਗੇਸ਼ਨ ਵੀ ਕਰ ਸਕਣ ਜੋ ਉਹਨਾਂ ਦੇ ਏਰੀਏ ਦੇ ਵਿੱਚ ਵੀ ਡਿੱਗਿਆ ਹੋਵੇ। ਤੇ ਇਸੇ ਕਰਕੇ ਹੀ ਬ੍ਰੋਕਨ ਐਰੋ ਦੇ ਤਹਿਤ ਅਮਰੀਕੀ ਸਰਕਾਰ ਜਿਹੜੀ ਉਹ ਅਲੱਗ-ਅਲੱਗ ਹਾਦਸਿਆਂ ਨੂੰ ਹਮੇਸ਼ਾ ਛੁਪਾਉਂਦੀ ਰਹੀ।
ਤੇ ਉਹ ਇਸ ਦੇ ਵਿੱਚ ਕਾਮਯਾਬ ਵੀ ਹੁੰਦੇ ਰਹੇ। ਜਦੋਂ ਪੈਸੀਫਿਕ ਓਸ਼ੀਅਨ 'ਚ ਉਹ ਡਾਈਵਰ ਨੂੰ ਇਹ ਡਿਵਾਈਸ ਮਿਲੀ ਤਾਂ ਪੂਰੇ ਮੀਡੀਆ ਦੇ ਵਿੱਚ ਰੌਲਾ ਪੈ ਗਿਆ ਕਿ ਕੀ ਇਹੀ ਮਾਰਕ ਚਾਰ ਆ। ਪਰ ਇਸ ਤੋਂ ਬਾਅਦ ਕੈਨੇਡੀਅਨ ਰਾਇਲ ਨੇਵੀ ਦੀ ਇੱਕ ਟੀਮ ਉਸ ਜਗ੍ਹਾ ਦੇ ਉੱਤੇ ਜਾਂਦੀ ਹੈ, ਇਸ ਨੂੰ ਭਾਲਦੀ ਹੈ। ਉਹਨਾਂ ਨੂੰ ਇਹ ਮਿਲ ਵੀ ਜਾਂਦਾ ਤੇ ਉੱਥੋਂ ਕੱਢ ਵੀ ਲਿਆ ਜਾਂਦਾ ਤੇ ਬਾਅਦ ਦੇ ਵਿੱਚ ਬਿਆਨ ਜਾਰੀ ਕੀਤਾ ਜਾਂਦਾ ਕਿ ਇਹ ਮਾਰਕ ਚਾਰ ਨਹੀਂ ਸੀ, ਬਲਕਿ ਕੁਝ ਹੋਰ ਸੀ। ਪਰ ਬਹੁਤ ਸਾਰੇ ਲੋਕ ਨੇ ਜੋ ਕੈਨੇਡੀਅਨ ਸਰਕਾਰ ਦੇ ਇਸ ਬਿਆਨ ਦੇ ਉੱਤੇ ਅੱਜ ਵੀ ਯਕੀਨ ਨਹੀਂ ਕਰਦੇ। ਕੁਝ ਲੋਕਾਂ ਦਾ ਮੰਨਣਾ ਹੈ ਕਿ ਇਹ ਚੌਦਾਂ ਫਰਵਰੀ ਉੱਨੀ ਸੌ ਪੰਜਾਹ ਨੂੰ ਜਦੋਂ ਧਮਾਕਾ ਸਮੁੰਦਰ ਦੇ ਵਿੱਚ ਹੋਇਆ ਸੀ, ਇਹ ਬੰਬ ਉਸੇ ਵਕਤ ਹੀ ਫਟ ਗਿਆ ਸੀ, ਜਿਸ ਨਾਲ ਲੋਕਾਂ ਦੇ ਘਰ ਤੱਕ ਹੱਲੇ ਸੀ। ਪਰ ਕੁਝ ਲੋਕ ਮੰਨਦੇ ਨੇ ਕਿ ਇਹ ਅੱਜ ਵੀ ਸਮੁੰਦਰ ਦੀ ਗਹਿਰਾਈ ਦੇ ਵਿੱਚ ਮੌਜੂਦ ਆ, ਤਾਂ ਕੁਝ ਦਾ ਕਹਿਣਾ ਕਿ ਇਸ ਨੂੰ ਸਮੁੰਦਰ 'ਚ ਕਦੇ ਸੁੱਟਿਆ ਹੀ ਨਹੀਂ ਗਿਆ, ਬਲਕਿ ਇਹ ਮਾਊਂਟ ਕੋਲਗੇਟ ਦੀਆਂ ਪਹਾੜੀਆਂ 'ਚ ਮੌਜੂਦ ਆ। ਪਰ ਸਰਕਾਰ ਅੱਜ ਵੀ ਇਹੀ ਬਿਆਨ ਦਿੰਦੀ ਆ ਕਿ ਮਾਰਕ ਚਾਰ ਗਵਾਚਾ ਤਾਂ ਜ਼ਰੂਰ ਹੈ, ਪਰ ਇਸ ਦੇ ਵਿੱਚ ਪਲੂਟੋਨੀਅਮ ਕੋਰ ਮੌਜੂਦ ਨਹੀਂ ਸੀ, ਸਿਰਫ ਐਕਸਪਲੋਜਨ ਹੀ ਸੀ। ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਲਿਓ। ਧੰਨਵਾਦ।